ਚੌਂਕ ਦੇ ਵਿੱਚ ਸ਼ਰਾਬ ਪੀ ਕੇ ਡਿੱਗਾ ਪਿਆ ਹੁੰਦਾ, ਉਹਨੂੰ ਵੇਖ ਕੇ, ਹਾਂਜੀ ਸੱਚੀ ਮੁੱਚ ਬਿਲਕੁਲ, ਤੇ ਉਹਨੂੰ ਵੇਖ ਕੇ ਹਰ ਕੋਈ ਜਿਹੜਾ ਲੰਘਣ ਟੱਪਣ ਵਾਲਾ ਉਹਨੂੰ ਵੇਖ ਕੇ ਲਾਹਨਤਾਂ ਪਾਉਂਦਾ ਕਿ ਇਹੋ ਜਿਹਾ ਬੰਦਾ ਯਾਰ ਸ਼ਰਾਬ ਪੀ ਕੇ ਡਿੱਗਾ ਪਿਆ, ਇਹ ਆ ਉਹ ਆ, ਏਦਾਂ ਕਰਕੇ। ਤਾਂ ਉਹ ਸ਼ਰਾਬੀ ਜਰਾ ਜਿਹਾ ਲੜਖੜਾ ਕੇ ਉੱਠਦਾ ਤੇ ਸਭ ਨੂੰ ਨਿੱਕਾ ਜਿਹਾ ਮੁਸਕਾ ਕੇ ਕੀ ਜਵਾਬ ਦਿੰਦਾ, ਕਹਿੰਦਾ ਸ਼ਰਾਬੀ ਆ ਯਾਰ, ਕੋਈ ਚੋਰ ਉਚੱਕਾ ਤੇ ਨਹੀਂ, ਸ਼ਰਾਬੀ ਆ ਕੋਈ ਚੋਰ ਉਚੱਕਾ ਤੇ ਨਹੀਂ, ਮੈਂ ਕਿਸੇ ਦਾ ਕੁਝ ਚੁਰਾਇਆ ਤੇ ਨਹੀਂ, ਯਾਰ ਘੁੱਟ ਪੀਤੀ ਐ, ਜੱਗ ਪੀਂਦਾ, ਕੋਈ ਵੱਖਰਾ ਕਹਿਰ ਕਮਾਇਆ ਤੇ ਨਹੀਂ, ਮੈਂ ਆਪਣੀ ਪੱਲਿਓਂ ਪੀਤੀ ਐ, ਮੈਂ ਕਿਸੇ ਦੇ ਜੇਬੋਂ ਪੀਤੀ ਨਹੀਂ, ਮੈਨੂੰ ਦੱਸਿਓ ਦੁਨੀਆ ਵਾਲਿਓ ਮੈਂ ਤੁਹਾਥੋਂ ਵੱਖਰੀ ਕੀਤੀ ਨਹੀਂ। ਧਿਆਨ ਦੇਣਾ, ਕਹਿੰਦਾ ਪੀ ਪੰਡਤ ਵਾਂਗੂ ਮੰਦਰ ਦੇ, ਕੋਈ ਪੰਡਤ ਹੋਵੇ ਤੇ ਮਾਫ ਕਰਿਓ, ਪੀ ਪੰਡਤ ਵਾਂਗੂ ਮੰਦਰ ਦੇ ਮੈਂ ਕੋਈ ਖਨਾਮੀ ਕੀਤੀ ਨਹੀਂ, ਖਨਾਮੀ ਮਤਲਬ ਗਲਤੀ, ਮੈਂ ਕੋਈ ਖਨਾਮੀ ਕੀਤੀ ਨਹੀਂ, ਤੇ ਭਾਈ ਜਿਉਂ ਗੁਰਦੁਆਰੇ ਦੇ ਮੈਂ ਵੇਚ ਰੁਮਾਲੇ ਪੀਤੀ ਨਹੀਂ। ਮੈਂ ਮੁੱਲਾਂ ਵਾਂਗੂ ਪੀਵਣ ਦਾ, ਮੈਂ ਮੁੱਲਾਂ ਵਾਂਗੂ ਪੀਵਣ ਦਾ ਕਦੇ ਵੀ ਬੁਰਕਾ ਪਾਇਆ ਨਹੀਂ, ਤੇ ਸੰਤਾਂ ਵਾਂਗੂ ਪੀਵਣ ਦਾ ਕਦੇ ਦਵਾਈ ਦਾ ਲਾਰਾ ਲਾਇਆ ਨਹੀਂ। ਇਹ ਪੀਣੀ ਮੇਰਾ ਕਿੱਤਾ ਏ, ਇਹ ਪੀਣੀ ਮੇਰਾ ਪੇਸ਼ਾ ਹੈ, ਮੈਂ ਇਸ ਤੋਂ ਬਚਿਆ ਹੋਇਆ ਨਹੀਂ। ਹਾਂ ਸ਼ਰਾਬ ਦਾ ਮਾਰਾ ਜ਼ਰੂਰ ਡਿੱਗਿਆ, ਪਰ ਅਸੂਲੋਂ ਡਿੱਗਿਆ ਹੋਇਆ ਨਹੀਂ। ਸ਼ਰਾਬ ਦਾ ਮਾਰਾ ਡਿੱਗਿਆ ਹਾਂ, ਪਰ ਅਸਲੋਂ ਡਿੱਗਿਆ ਹੋਇਆ ਨਹੀਂ। ਕਹਿੰਦਾ ਹੈ ਮੈਂ ਕਿਸੇ ਸਕੂਲ ਦਾ ਮਾਸਟਰ ਨਹੀਂ, ਮੈਂ ਕਿਸੇ ਸਕੂਲ ਦਾ ਮਾਸਟਰ ਨਹੀਂ, ਕੋਈ BA BEd ਕੀਤੀ ਨਹੀਂ, ਕਰ ਇਕੱਠਾ ਫੰਡ ਜਵਾਕਾਂ ਤੋਂ ਹਰ ਤੀਜੇ ਦਿਨ ਮੈਂ ਪੀਤੀ ਨਹੀਂ। ਮੈਂ ਡਾਕਟਰ ਕੋਈ ਸਰਕਾਰੀ ਨਹੀਂ, ਕਦੇ ਵੱਢੀ ਲਾ ਕੇ ਪੀਤੀ ਨਹੀਂ, ਪਿੰਡਾਂ ਵਾਲਿਆਂ ਨੂੰ ਪਤਾ ਹੋਊਗਾ। ਮੈਂ ਡਾਕਟਰ ਕੋਈ ਸਰਕਾਰੀ ਨਹੀਂ, ਕਦੇ ਵੱਢੀ ਲਾ ਕੇ ਪੀਤੀ ਨਹੀਂ, ਨਿੱਕਾ ਜਿਹਾ ਜ਼ਖਮ ਵਧਾ ਕੇ ਕਦੇ 326 ਕੀਤੀ ਨਹੀਂ। ਮੈਂ ਵਕੀਲ ਨਹੀਂ, ਮੈਂ ਵਕੀਲ ਨਹੀਂ ਜੋ ਸਫਾਈ ਦਾ ਕਦੇ ਝੂਠਾ ਰੋਣਾ ਰੋਇਆ ਨਹੀਂ। ਹਾਂ ਸ਼ਰਾਬ ਦਾ ਮਾਰਾ ਡਿੱਗਿਆ ਹਾਂ, ਪਰ ਅਸੂਲੋਂ ਡਿੱਗਿਆ ਹੋਇਆ ਨਹੀਂ। ਸ਼ਰਾਬ ਦਾ ਮਾਰਾ ਡਿੱਗਿਆ ਹਾਂ, ਪਰ ਅਸਲੋਂ ਡਿੱਗਿਆ ਹੋਇਆ ਨਹੀਂ। ਮੈਂ ਥਾਣੇਦਾਰ ਨਹੀਂ ਜੋ ਬਦਮਾਸ਼ਾਂ ਤੋਂ, ਮੈਂ ਥਾਣੇਦਾਰ ਨਹੀਂ ਜੋ ਬਦਮਾਸ਼ਾਂ ਤੋਂ ਪਾ ਪੱਲਿਓਂ ਗੁੜ ਕਢਵਾਈ ਨਹੀਂ, ਘੁੱਟ ਪੀ ਕੇ ਧੀਆਂ ਭੈਣਾਂ ਦੀ ਮੈਂ ਕੀਤੀ ਕਦੇ ਕੁਟਾਈ ਨਹੀਂ। ਅੱਜ ਡਿੱਗਾ ਹਾਂ ਵਿੱਚ ਚੌਂਕ ਦੇ, ਉੱਥੇ ਇੱਕ ਸਿਪਾਹੀ ਖੜਾ ਹੁੰਦਾ, ਉਹਨੂੰ ਵੇਖ ਕੇ ਪਰੇ ਨੂੰ ਮੂੰਹ ਕਰ ਲੈਂਦਾ, ਕਹਿੰਦਾ ਅੱਜ ਡਿੱਗਾ ਹਾਂ ਵਿੱਚ ਚੌਂਕ ਦੇ, ਪਿੱਠ ਵੇਖ ਸਿਪਾਹੀ ਕੀਤੀ ਏ, ਇਹਨੇ ਹਾਲੇ ਪਰਸੋਂ ਮੈਥੋਂ ਔਨ ਡਿਊਟੀ ਪੀਤੀ ਏ।
ਸਾਰਿਆਂ ਵੱਲ ਇਸ਼ਾਰਾ ਕਰਕੇ ਕਹਿੰਦਾ, ਮੈਂ ਇਹਨਾਂ ਵਾਂਗ ਸ਼ਰੀਫਾਂ ਦੇ ਕਦੇ ਭਰ ਕੇ ਪੂਰ ਡਬੋਇਆ ਨਹੀਂ। ਸ਼ਰਾਬ ਦਾ ਮਾਰਾ ਡਿੱਗਿਆ ਹਾਂ, ਪਰ ਅਸਲੋਂ ਡਿੱਗਿਆ ਹੋਇਆ ਨਹੀਂ। ਸ਼ਰਾਬ ਦਾ ਮਾਰਾ ਡਿੱਗਿਆ ਹਾਂ, ਪਰ ਅਸੂਲੋਂ ਡਿੱਗਿਆ ਹੋਇਆ ਨਹੀਂ। ਇਹ ਬੋਤਲ ਅਜੇ ਵੀ ਮੇਰੀ ਡੱਬ 'ਚ ਏ, ਮੈਂ ਠੇਕੇ ਤੋਂ ਮੰਗਵਾਈ ਏ। ਇਸ ਵਿੱਚ ਠੇਕੇਦਾਰਾਂ ਨੇ ਖੌਰੇ ਕੀ ਕੀ ਜ਼ਹਿਰ ਮਿਲਾਈ ਏ। ਮੈਂ ਮਗਰੋਂ ਇਸ ਨੂੰ ਪੀਂਦਾ ਹਾਂ, ਇਹ ਦਿਮਾਗ ਨੂੰ ਪਹਿਲਾਂ ਚੜ੍ਹਦੀ ਏ। ਇਹ ਦਿਲ ਨੂੰ ਵੱਢ ਵੱਢ ਖਾਂਦੀ ਏ ਤੇ ਸੰਘ ਨੂੰ ਮੁੱਢੋਂ ਫੜਦੀ ਏ। ਮੈਂ ਫੇਰ ਵੀ ਇਹ ਜ਼ਹਿਰ ਆਪਣੇ ਹੱਥੀਂ ਪੀਂਦਾ ਹਾਂ, ਮੈਂ ਇਸ ਤੋਂ ਬਚਿਆ ਹੋਇਆ ਨਹੀਂ। ਸ਼ਰਾਬ ਦਾ ਮਾਰਾ ਡਿੱਗਿਆ ਹਾਂ, ਪਰ ਅਸਲੋਂ ਡਿੱਗਿਆ ਹੋਇਆ ਨਹੀਂ। ਸ਼ਰਾਬੀ ਹਾਂ, ਕੋਈ ਚੋਰ ਉਚੱਕਾ ਤੇ ਨਹੀਂ, ਮੈਂ ਕਿਸੇ ਦਾ ਕੁਝ ਚੁਰਾਇਆ ਤੇ ਨਹੀਂ। ਘੁੱਟ ਪੀਤੀ ਐ, ਜੱਗ ਪੀਂਦਾ ਐ, ਕੋਈ ਵੱਖਰਾ ਕਹਿਰ ਕਮਾਇਆ ਤੇ ਨਹੀਂ। ਆਪਣੇ ਪੱਲਿਓਂ ਪੀਤੀ ਐ, ਮੈਂ ਕਿਸੇ ਦੇ ਜੇਬੋਂ ਪੀਤੀ ਨਹੀਂ। ਹੁਣ ਜ਼ਰਾ ਦੱਸਿਓ ਦੁਨੀਆ ਵਾਲਿਓ, ਮੈਂ ਤੁਹਾਥੋਂ ਵੱਖਰੀ ਕੀਤੀ ਨਹੀਂ, ਮੈਂ ਤੁਹਾਥੋਂ ਵੱਖਰੀ ਕੀਤੀ।